ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਰਾਹੀਂ ਆਪਾਂ ਚਰਚਾ ਕਰਦੇ ਹਾਂ ਕਈ ਸਾਰੇ ਆਮ ਤੇ ਸਿਆਸੀ ਮੁੱਦਿਆਂ ਉੱਤੇ, ਤੇ ਇਸ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮਾਹਰ ਕੁਲਵੰਤ ਸਿੰਘ ਜੀ। ਸਰ, ਬਹੁਤ-ਬਹੁਤ ਸਵਾਗਤ ਹੈ ਅੱਜ ਦੇ ਪ੍ਰੋਗਰਾਮ ਤੇ।
ਬਹੁਤ ਧੰਨਵਾਦ ਜੀ ਦਿਵਸੀਰਤ ਜੀ, ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਰ, ਮੁੱਦਾ ਚੱਕਾਂਗੇ ਸਭ ਤੋਂ ਪਹਿਲਾਂ ਪਾਣੀ ਦਾ, ਤੇ ਇਸ ਨੂੰ ਲੈ ਕੇ ਪਾਰਲੀਮੈਂਟ 'ਚ ਵੀ ਚਰਚਾ ਹੋ ਰਹੀ ਹੈ ਤੇ ਨਾਲ ਦੀ ਨਾਲ ਹੀ ਸੰਤ ਸੀਚੇਵਾਲ ਵੱਲੋਂ ਇੱਕ ਬਿੱਲ ਇੰਟਰੋਡਿਊਸ ਕੀਤਾ ਗਿਆ ਇਸ ਨੂੰ ਲੈ ਕੇ। ਹੁਣ ਸਵਾਲ ਇਹ ਉੱਠ ਰਿਹਾ ਹੈ ਵੀ ਜਿਹੜਾ ਪਾਕਿਸਤਾਨ ਜਾਂਦਾ ਸਿੰਧ ਨਦੀ ਦਾ ਪਾਣੀ ਹੈ, ਉਹ ਕੀ ਭਾਰਤ ਰੋਕ ਸਕੇਗਾ ਜਾਂ ਨਹੀਂ?
ਦੇਖੋ, ਪਿਛਲੇ ਸਮੇਂ ਦੇ ਦੌਰਾਨ ਜਿਹੜਾ ਕੁਝ ਹੋਇਆ ਹੈ ਤੇ ਉਸ ਤੋਂ ਬਾਅਦ ਜਿਹੜਾ ਕੁਝ ਪੁਲਵਾਮਾ ਦੇ ਵਿੱਚ ਹੋਇਆ, ਜਿਹੜਾ ਕੁਝ ਉੱਥੇ ਜਿਹੜਾ ਨਿਹੱਥੇ ਲੋਕਾਂ ਨੂੰ ਮਾਰ ਦਿੱਤਾ ਗਿਆ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਹੋਇਆ।
ਜੀ
ਆਪਰੇਸ਼ਨ ਸਿੰਦੂਰ ਹੋਣ ਤੋਂ ਬਾਅਦ ਇਹ ਮੰਗ ਉੱਠੀ ਕਿ ਤੁਸੀਂ ਪਾਕਿਸਤਾਨ ਦੇ ਨਾਲ ਬਾਕੀ ਦੀਆਂ ਸਾਰੀਆਂ ਚੀਜ਼ਾਂ ਦਾ ਜਿਹੜੀਆਂ ਕਰ ਰਹੇ ਹੋ, ਤੁਸੀਂ ਉਹਨਾਂ ਦੇ ਵੱਲ ਜਿਹੜਾ ਪਾਣੀ ਜਿਹੜਾ ਜਾਂਦਾ ਹੈਗਾ ਉਹਦੇ ਬਾਰੇ ਕੀ ਕਰ ਰਹੇ ਹੋ। ਤੇ ਪਿਛਲੇ ਸਮੇਂ ਦੇ ਦੌਰਾਨ ਭਾਰਤ ਸਰਕਾਰ ਵੱਲੋਂ ਵੀ ਇੱਕ ਬਿਆਨ ਆਇਆ ਸੀਗਾ ਕਿ ਇੰਡਸ ਵਾਟਰ ਟ੍ਰੀਟੀ ਨੂੰ ਜਿਹੜਾ ਅਸੀਂ ਕੈਂਸਲ ਕਰਕੇ ਤੇ ਸਿੰਧ ਨਦੀ ਵੱਲੋਂ ਜਿਹੜਾ ਪਾਣੀ ਭਾਰਤ ਨੂੰ ਜਾ ਰਿਹਾ, ਉਸ ਪਾਣੀ ਨੂੰ ਅਸੀਂ ਰੋਕ ਕੇ ਤੇ ਪੰਜਾਬ, ਰਾਜਸਥਾਨ, ਦਿੱਲੀ ਤੇ ਹਰਿਆਣਾ ਇਹ ਤਿੰਨਾਂ ਨੂੰ ਦਿਆਂਗੇ।
ਜੀ
ਤੇ ਇਹਦਾ ਇੱਕ ਵੱਡਾ ਹੱਲ ਜਿਹੜਾ ਨਿਕਲ ਕੇ ਸਾਹਮਣੇ ਆਏਗਾ ਉਹ ਇਹ ਹੈ ਕਿ ਜਿਹੜਾ SYL ਦਾ ਮੁੱਦਾ ਜਿਹੜਾ ਉਹ ਚੱਲ ਰਿਹਾ, ਜਿਹਦੇ ਤੇ ਰੌਲਾ ਪੈ ਰਿਹਾ, ਪੰਜਾਬ ਕਹਿ ਰਿਹਾ ਮੇਰੇ ਕੋਲ ਪਾਣੀ ਨਹੀਂ ਹੈਗਾ, ਹਰਿਆਣਾ ਕਹਿ ਰਿਹਾ ਮੇਰਾ ਹੱਕ ਬਣਦਾ ਹੈ, ਦਿੱਲੀ ਵਿੱਚ ਆਪਣਾ ਰੌਲਾ ਪਾਈ ਖੜਾ ਹੈ, ਤੇ ਇਹ ਸਾਰਾ ਦਾ ਸਾਰਾ ਜਿਹੜਾ ਹੈ ਉਹਦਾ ਜਿਹੜਾ ਇੱਕ ਹੱਲ ਨਿਕਲ ਕੇ ਸਾਹਮਣੇ ਆਏਗਾ। ਉਹਦਾ ਹੱਲ ਨਿਕਲ ਕੇ ਸਾਹਮਣੇ ਆਏਗਾ ਕਿ ਨਾ ਪੰਜਾਬ ਨੂੰ ਪਾਣੀ ਦੇਣਾ ਪਏਗਾ, ਹਰਿਆਣੇ ਨੂੰ ਉਹਦਾ ਪਾਣੀ ਮਿਲ ਜਾਏਗਾ। ਜਿਹੜਾ ਪੰਜਾਬ ਕਹਿ ਰਿਹਾ ਕਿ ਮੇਰੀ ਧਰਤੀ ਬੰਜਰ ਹੋ ਰਹੀ ਹੈ, ਪਹਿਲਾਂ ਮੈਨੂੰ ਹੋਰ ਪਾਣੀ ਚਾਹੀਦਾ, ਉਹਨੂੰ ਹੋਰ ਪਾਣੀ ਵੀ ਮਿਲ ਸਕਦਾ।
ਜੀ
ਤੇ ਉਹ ਸਾਰਾ ਦਾ ਸਾਰਾ ਇੱਕ ਮੁੱਦੇ ਦਾ ਹੱਲ ਜਿਹੜਾ ਉਹ ਨਿਕਲਣ ਦਾ ਬਾਰੇ ਜਿਹੜਾ ਉਹ ਗੱਲ ਕੀਤੀ ਸੀ, ਬਿਆਨ ਵੀ ਆਇਆ ਸੀ ਪਿੱਛੇ ਜੇ, ਪ੍ਰਧਾਨ ਮੰਤਰੀ ਨੇ ਵੀ ਕਿਹਾ ਸੀ। ਪਰ ਇਸ ਨੂੰ ਲੈ ਕੇ ਪਾਕਿਸਤਾਨ ਦੇ ਵਿੱਚ ਬੜਾ ਵੱਡਾ ਰੌਲਾ ਪਿਆ ਤੇ ਇੱਥੋਂ ਤੱਕ ਉੱਥੋਂ ਬਿਆਨ ਆਏ ਕਿ ਇਹ ਪਾਣੀ ਨਹੀਂ ਫਿਰ ਖੂਨ ਦੀ ਨਦੀ ਬਣ ਕੇ ਨਿਕਲੇਗੀ ਤੇ ਇਹ ਇਸ ਦੇ ਉੱਤੇ ਇੱਕ ਬੂੰਦ ਵੀ ਜਿਹੜਾ ਪਾਕਿਸਤਾਨ ਦਾ ਪਾਣੀ ਅਸੀਂ ਜਾਣ ਨਹੀਂ ਦਿੰਦੇ, ਤੇ ਇਸ ਨੂੰ ਲੈ ਕੇ ਜੰਗ ਵੀ ਹੋ ਸਕਦੀ ਹੈ, ਪਰਮਾਣੂ ਜੰਗ ਹੋਣ ਦਾ ਵੀ ਧਮਕੀ ਦਿੱਤੀ ਸੀ ਪਾਕਿਸਤਾਨ ਨੇ।
ਜੀ।
ਸੋ ਹੁਣ ਇਹਦੇ ਵਿੱਚ ਵਿਚਲੇ ਤੱਥਾਂ ਨੂੰ ਜੇਕਰ ਖੰਗਾਲਿਆ ਜਾਵੇ ਤਾਂ ਉਹ ਇਹ ਹੈ ਜੀ ਕਿ ਜਿਹੜਾ ਉਹ ਕਾਨੂੰਨ ਕਹਿੰਦਾ ਹੈਗਾ, ਉਹ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਪਾਣੀਆਂ ਨੂੰ ਲੈ ਕੇ ਵੀ ਜਿਹੜਾ ਰਿਪੇਰੀਅਨ ਲਾਅ, ਜਿਹੜਾ ਨਦੀ ਜਿਸ ਬਹਾਅ ਦੇ ਨਾਲ ਜਿਹੜੇ ਇਲਾਕੇ ਦੇ ਵਿੱਚੋਂ ਲੰਘ ਰਹੀ ਹੈ, ਉਸ ਇਲਾਕੇ ਦੇ ਲੋਕਾਂ ਦਾ, ਉਸ ਇਲਾਕੇ ਦੇ ਸੂਬੇ ਦਾ, ਉਸ ਸੂਬੇ ਦਾ, ਉਸ ਦੇਸ਼ ਦਾ ਉਸ ਦੇ ਉੱਤੇ ਅਧਿਕਾਰ ਹੋਏਗਾ ਪਾਣੀ ਦਾ। ਉਹਨੂੰ ਕਹਿੰਦੇ ਰਾਈਪੇਰੀਅਨ ਲਾਅ, ਇੰਟਰਨੈਸ਼ਨਲ ਹੈਗਾ ਇਹ ਲਾਅ।
ਜੀ
ਤੇ ਇਹ ਜਿਹੜਾ ਲਾਅ ਹੈ ਇਹ ਭਾਰਤ ਨੂੰ ਇਜਾਜ਼ਤ ਨਹੀਂ ਦਿੰਦਾ ਕਿ ਉਹ ਪਾਣੀ ਨੂੰ ਰੋਕ ਲਵੇ।
ਹੁਣ ਦੂਜੇ ਪਾਸੇ ਅਗਰ ਆਪਾਂ ਇਸ ਨੂੰ ਦੇਖੀਏ ਤਾਂ ਬ੍ਰਹਮਪੁੱਤਰ ਨਦੀ ਜਿਹੜੀ ਹੈਗੀ ਆ, ਉਹ ਚਾਈਨਾ ਤੋਂ ਨਿਕਲਦੀ ਹੈ, ਚੀਨ ਤੋਂ ਨਿਕਲਦੀ ਹੈ ਤੇ ਉਹੀ ਨਦੀ ਅੱਗੇ ਚੱਲ ਕੇ ਭਾਰਤ ਦੇ ਵਿੱਚ ਆ ਕੇ ਗੰਗਾ ਨਦੀ ਦਾ ਜਿਹੜਾ ਉਹ ਰੂਪ ਧਾਰਨ ਕਰ ਲੈਂਦੀ ਹੈ।
ਜੀ।
ਜੇਕਰ ਭਾਰਤ ਇਧਰੋਂ ਇਹ ਨਦੀ ਦਾ ਪਾਣੀ ਰੋਕਦਾ, ਇਹਦਾ ਸਿੰਧੂ ਨਦੀ ਦਾ ਪਾਣੀ ਰੋਕਦਾ, ਤੇ ਪਾਕਿਸਤਾਨ ਦੀ ਚੀਨ ਦੇ ਨਾਲ ਦੋਸਤੀ ਹੈਗੀ ਹੈ ਤੇ ਚੀਨ ਕੁਝ ਵੀ ਕਰ ਸਕਦਾ, ਇਹ ਪਿਛਲੇ ਸਮੇਂ ਦੇ ਦੌਰਾਨ ਦਿਖਾਤਾ। ਉਹ ਚੀਨ ਜਿਹੜਾ ਉਹ ਉੱਥੋਂ ਬ੍ਰਹਮਪੁੱਤਰ ਦੀ ਨਦੀ ਦਾ ਜੇਕਰ ਪਾਣੀ ਰੋਕ ਦਿੰਦਾ ਤਾਂ ਭਾਰਤ ਦੀ ਆਸਥਾ ਦਾ ਕੇਂਦਰ ਜਿਹੜਾ ਗੰਗਾ ਨਦੀ ਹੈ, ਉਹ ਪਾਣੀ ਜੇਕਰ ਰੁਕਦਾ ਤੇ ਉਹਦੇ ਨਾਲ ਭਾਰਤ ਨੂੰ ਵੀ ਨੁਕਸਾਨ ਹੁੰਦਾ। ਹੁਣ ਕੀ ਦੋਨੋਂ ਮਾਮਲੇ ਇਕੱਠੇ ਹੋ ਸਕਦੇ ਨੇ?
ਜੀ।
ਸਵਾਲ ਇਹ ਹੈ ਕਿ ਚੀਨ ਪਾਣੀ ਰੋਕ ਸਕਦਾ, ਕਿ ਭਾਰਤ ਪਾਣੀ ਰੋਕ ਸਕਦਾ? ਇਹ ਸਵਾਲ ਆਪਣੇ ਆਪ ਦੇ ਵਿੱਚ ਖੜੇ ਹੋਏ ਹੋਏ ਨੇ। ਚੀਨ ਵੱਖਰੇ ਵੱਖਰੇ ਸਮੇਂ ਦੇ ਦੌਰਾਨ ਅੱਤਵਾਦੀਆਂ ਨੂੰ, ਲੋਕਾਂ ਨੂੰ ਅੱਤਵਾਦੀ ਐਲਾਨੇ ਜਾਣ ਦੇ ਯੂਐਨਓ ਦੇ ਵਿੱਚ ਜਿਹੜਾ ਪ੍ਰਸਤਾਵ ਪੇਸ਼ ਕਰਦਾ ਜਿਹੜਾ ਭਾਰਤ, ਚੀਨ ਉਸ ਦੇ ਉੱਤੇ ਵੀਟੋ ਕਰਦਾ। ਚੀਨ ਉਹਨੂੰ ਅੱਤਵਾਦੀ ਐਲਾਨਣ ਨਹੀਂ ਦਿੰਦਾ ਵੀ ਉਹ ਨਹੀਂ ਐਲਾਨ ਸਕਦੇ, ਭਾਰਤ ਦਾ ਵਿਰੋਧ ਕਰਕੇ ਪਾਕਿਸਤਾਨ ਦਾ ਸਾਥ ਦਿੰਦਾ। ਪਿਛਲੇ ਸਮੇਂ ਦੇ ਦੌਰਾਨ ਵੱਖਰੇ ਵੱਖਰੇ ਸਮੇਂ ਦੇ ਵਿੱਚ ਜੋ ਕੁਝ ਹੋਇਆ, ਉਹਦੇ ਤੇ ਚਾਈਨਾ ਨੇ ਪਾਕਿਸਤਾਨ ਦੇ ਹੱਕ ਦੇ ਵਿੱਚ ਵੀਟੋ ਕੀਤੀ।
ਜੀ।
ਇਹਦਾ ਮਤਲਬ ਹੈ ਕਿ ਚੀਨ ਜਿਹੜਾ ਉਹ ਬੜੇ ਤਗੜੇ ਤਰੀਕੇ ਦੇ ਨਾਲ ਪਾਕਿਸਤਾਨ ਦੇ ਨਾਲ ਖੜਾ। ਪਿਛਲੇ ਸਮੇਂ ਦੇ ਦੌਰਾਨ ਜਿਹੜਾ ਆਪਰੇਸ਼ਨ ਸੰਦੂਰ ਹੋਇਆ, ਉਹਦੇ ਵਿੱਚ ਵੀ ਚਾਈਨਾ ਨੇ ਪਾਕਿਸਤਾਨ ਦਾ ਬੜਾ ਵੱਡਾ ਸਾਥ ਦਿੱਤਾ, ਜਹਾਜ਼ ਉਹਨੂੰ ਮੁਹੱਈਆ ਕਰਾਏ, ਹਥਿਆਰ ਮੁਹੱਈਆ ਕਰਾਏ। ਉਹਦੇ ਵਿੱਚ ਤੁਰਕੀ ਨੇ ਵੀ ਸਾਥ ਦਿੱਤਾ ਤੇ ਚਾਈਨਾ ਦਾ ਵੀ ਸਾਥ ਦਿੱਤਾ।
ਜੀ।
ਮਿਜ਼ਾਈਲਾਂ ਵੀ ਆਈਆਂ, ਜਹਾਜ਼ ਵੀ ਆਏ, ਬਹੁਤ ਕੁਝ ਉਧਰੋਂ ਜਿਹੜਾ ਚਾਈਨਾ ਵੱਲੋਂ ਦਿੱਤਾ ਗਿਆ। ਤੇ ਇਹ ਸਪਸ਼ਟ ਕਰਦਾ ਕਿ ਚੀਨ ਜਿਹੜਾ ਉਹ ਹਰ ਪੱਖੋਂ ਪਾਕਿਸਤਾਨ ਦਾ ਸਾਥ ਦਿੰਦਾ ਆ। ਚੀਨ ਨੂੰ ਉੱਥੇ ਫਾਇਦਾ ਕੀ ਹੈ? ਚੀਨ ਨੂੰ ਉੱਥੇ ਇੱਕ ਕੋਰੀਡੋਰ ਬਣ ਰਿਹਾ ਜਿਹੜਾ ਉਹ ਉੱਪਰੋਂ ਜਿਹੜਾ ਉਹ ਆਪਣਾ ਸ਼੍ਰੀਨਗਰ ਦੇ ਵਿੱਚੋਂ ਉੱਪਰੋਂ ਜਿਹੜਾ ਜਾ ਰਿਹਾ, ਆਪਣਾ ਕਸ਼ਮੀਰ ਤੋਂ ਜਾ ਰਿਹਾ, ਉਹ ਕੋਰੀਡੋਰ ਦੇ ਵਿੱਚ ਜ਼ਮੀਨ ਜਿਹੜੀ ਆ ਉਹ ਪਾਕਿਸਤਾਨ ਮੁਹੱਈਆ ਕਰਾ ਰਿਹਾ। ਚੀਨ ਦੇ ਕਈ ਪ੍ਰੋਜੈਕਟ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਚੱਲ ਰਹੇ ਨੇ, ਕੁਝ ਇੱਕ ਬੰਦਰਗਾਹ ਦਾ ਵੀ ਜਿਹੜਾ ਹੈਗਾ ਉੱਥੇ ਉਹਨਾਂ ਨੂੰ ਦਿੱਤੀ ਹੋਈ ਹੈ ਉਹਨਾਂ ਨੇ।
ਜੀ।
ਸੋ ਚਾਈਨਾ ਨੂੰ ਉਧਰੋਂ ਫਾਇਦਾ ਮਿਲ ਰਿਹਾ, ਉਹ ਇੱਕ ਵੱਡਾ ਰਸਤਾ ਜਿਹੜਾ ਉਧਰੋਂ ਪਾਕਿਸਤਾਨ ਨੇ ਉਹਨਾਂ ਨੂੰ ਦਿੱਤਾ ਹੋਇਆ। ਚਾਈਨਾ ਆਪਣਾ ਫਾਇਦਾ ਦੇਖ ਰਿਹਾ। ਚਾਈਨਾ ਵੱਡੇ ਪੱਧਰ ਦੇ ਉੱਤੇ ਪਾਕਿਸਤਾਨ ਨੂੰ ਜਿਹੜਾ ਉਹ ਕਰਜ਼ਾ ਦਿੰਦਾ, ਕਰਜ਼ੇ ਦੇ ਬੋਝ ਥੱਲੇ ਦਬਿਆ ਹੋਇਆ ਪਾਕਿਸਤਾਨ ਉਹ ਕਿਤੇ ਨਾ ਕਿਤੇ ਜਿਹੜਾ ਉਹ ਉਹਨਾਂ ਦੀ ਗੱਲ ਮੰਨਣ ਲਈ ਮਜਬੂਰ ਹੁੰਦਾ ਹੈ।
ਜੀ।
ਤਾਂ ਦੋਵੇਂ ਜਿਹੜੇ ਨੇ ਉਹ ਰਲਗਲ ਹੋਏ ਪਏ ਨੇ ਆਪਸ ਦੇ ਵਿੱਚ, ਜਿਹੜੇ ਨੇ ਉਹ ਇੱਕ ਦੂਜੇ ਦੇ ਨਾਲ ਹੈਗੇ ਨੇ, ਉਹ ਮਿਲੇ ਹੋਏ ਨੇ। ਤਾਂ ਹੁਣ ਅੱਗੇ ਆ ਕੇ ਗੱਲ ਨਿਕਲ ਕੇ ਆਉਂਦੀ ਹੈ ਕਿ ਕੀ ਇਸ ਪਾਣੀ ਨੂੰ ਰੋਕਿਆ ਜਾ ਸਕਦਾ ਕਿ ਨਹੀਂ ਰੋਕਿਆ ਜਾ ਸਕਦਾ। ਚੀਨ ਕੀ ਉਸ ਬ੍ਰਹਮਪੁੱਤਰ ਦੇ ਨਦੀ ਨੂੰ ਦੇ ਪਾਣੀ ਨੂੰ ਰੋਕੇਗਾ? ਭਾਰਤ ਨੇ ਸਪਸ਼ਟ ਕਰ ਦਿੱਤਾ ਸੀਗਾ ਪਿਛਲੇ ਸਮੇਂ ਦੇ ਦੌਰਾਨ ਵੀ ਤੇ ਹੁਣ ਵੀ, ਜੇਕਰ ਜਿਹੜਾ ਬਿੱਲ ਆਇਆ ਉਹਦੇ ਵਿੱਚ ਸੰਸਦ ਦੇ ਵਿੱਚ, ਉਹਦੇ ਤੇ ਜੇਕਰ ਚਰਚਾ ਹੋ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਤਾਂ ਇਹ ਇੱਕ ਵੱਡਾ ਕਾਰਨ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੰਗ ਵੱਲ ਵਧਣ ਦਾ। ਤੇ ਇਸ ਨੂੰ ਲੈ ਕੇ ਵੀ ਭਾਰਤ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਹੋ ਸਕਦੀਆਂ ਨੇ। ਉਸ ਮਾਮਲੇ 'ਚ ਚੀਨ, ਉਸ ਮਾਮਲੇ 'ਚ ਰਾਈਪੇਰੀਅਨ ਲਾਅ ਕੀ ਕਹਿੰਦਾ ਹੈਗਾ, ਰਾਈਪੇਰੀਅਨ ਲਾਅ ਦੇ ਸਿਧਾਂਤ ਦੇ ਉੱਤੇ ਚੱਲਦਿਆਂ ਉਸਦੀ ਰਾਖੀ ਕਰਨ ਲਈ ਅੰਤਰਰਾਸ਼ਟਰੀ ਭਾਈਚਾਰਾ ਇਸ ਮਾਮਲੇ ਨੂੰ ਲੈ ਕੇ ਕੀ ਕਰੇਗਾ? ਭਾਰਤ ਕੀ ਅੰਤਰਰਾਸ਼ਟਰੀ ਭਾਈਚਾਰੇ ਦਾ ਦਬਾਅ ਨੂੰ ਝੱਲ ਪਾਏਗਾ ਕਿ ਨਹੀਂ ਝੱਲ ਪਾਏਗਾ? ਇਹ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਕ ਕਰਕੇ ਨਿਕਲਦੇ ਜਾਣਗੇ। ਪਰ ਇਹ ਜਿਹੜਾ ਬਿੱਲ ਪੇਸ਼ ਹੋਇਆ ਹੈਗਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੁਨੇਹਾ ਹੈਗਾ ਕਿ ਭਾਰਤ ਕਿਸੇ ਦੇ ਦਬਾਅ ਹੇਠ ਜਿਹੜਾ ਉਹ ਡਰਨ ਵਾਲਾ ਕਿਸੇ ਤੋਂ ਹੈ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਉਹ ਕੁਝ ਵੀ ਕਰ ਸਕਦਾ ਤੇ ਇਸ ਵੇਲੇ ਇੰਡੀਆ ਜਿਹੜੀ ਆ ਉਹ ਇੱਕ ਵੱਡੀ ਤਾਕਤ ਆ। ਪਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਦੌਰਾਨ ਅਮਰੀਕਾ ਨੇ ਵੀ ਪਾਕਿਸਤਾਨ ਦਾ ਸਾਥ ਦਿੱਤਾ, ਜਿਸ ਤਰ੍ਹਾਂ ਪਿਛਲੇ ਸਮੇਂ ਦੌਰਾਨ ਚਾਈਨਾ ਨੇ ਵੀ ਦਿੱਤਾ, ਤੁਰਕੀ ਨੇ ਵੀ ਦਿੱਤਾ, ਤੇ ਭਾਰਤ ਵੱਲੋਂ ਹੁਣ ਜਿਹੜਾ ਰੂਸ ਉਹਦਾ ਆਪਣਾ ਮਿੱਤਰ ਹੈਗਾ, ਉਸ ਤੋਂ ਤੇਲ ਨਾ ਲੈਣ ਦਾ ਫੈਸਲਾ ਜਿਹੜਾ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਭਾਰਤ ਦੀਆਂ ਲੋਕਾਂ ਦੀਆਂ ਚਿੰਤਾਵਾਂ ਵਧਾਏਗਾ ਕਿ ਜੇਕਰ ਇਹ ਆਉਣ ਵਾਲੇ ਸਮੇਂ 'ਚ ਹੁੰਦਾ ਤਾਂ ਹੁਣ ਤਾਂ ਉਹਦੇ ਕੋਲ ਚੀਨ ਰੂਸ ਵੀ ਨਹੀਂ ਹੈਗਾ ਤੇ ਇਹ ਤਿੰਨੇ ਜਿਹੜੇ ਨੇ ਪਹਿਲਾਂ ਹੀ ਇੱਕ ਪਾਸੇ ਹੋਏ ਪਏ ਨੇ, ਤਾਂ ਕਿਤੇ ਨਾ ਕਿਤੇ ਜਿਹੜਾ ਭਾਰਤ ਦੇ ਲੋਕਾਂ ਦੀਆਂ ਚਿੰਤਾਵਾਂ ਇਸ ਨੂੰ ਲੈ ਕੇ ਜਿੱਥੇ ਖੁਸ਼ੀ ਹੋ ਰਹੀ ਹੈ ਕਿ ਪਾਣੀ ਜਿਹੜਾ ਉਹ ਪੰਜਾਬ, ਹਰਿਆਣਾ, ਦਿੱਲੀ ਤੇ ਰਾਜਸਥਾਨ ਦੇ ਲੋਕਾਂ ਨੂੰ ਮਿਲੇਗਾ, ਉੱਥੇ ਨਾਲ ਨਾਲ ਚਿੰਤਾ ਵੀ ਹੈਗੀ ਹੈ ਕਿ ਜੇਕਰ ਪਾਣੀ ਰੋਕਿਆ ਜਾਂਦਾ ਤਾਂ ਉਸ ਦਾ ਪ੍ਰਤੀਕਰਮ ਜਿਹੜਾ ਜੇਕਰ ਸਖਤ ਹੁੰਦਾ, ਜੰਗ ਵਾਲੇ ਹਾਲਾਤ ਬਣਦੇ ਨੇ, ਤਾਂ ਉਹ ਨੁਕਸਾਨ ਵੀ ਹੋ ਸਕਦਾ।
ਜੀ ਜੀ। ਸਰ, ਜੇ ਆਪਾਂ ਗੱਲ ਕਰਦੇ ਹਾਂ ਵੀ ਇੱਕ ਤਰਫ ਤੋਂ ਵਰਲਡ ਟ੍ਰੀਟੀ ਦੇ ਹਿਸਾਬ ਨਾਲ ਇੱਕ ਵੱਡੇ ਪੱਧਰ ਤੇ ਕਹੀਏ ਤਾਂ ਪਾਣੀ ਰੋਕਣਾ ਸਹੀ ਨਹੀਂ ਮੰਨਿਆ ਜਾਂਦਾ, ਉਹਨੂੰ ਉਹਦੇ ਖਿਲਾਫ ਹੀ ਵੋਟ ਪਾਏ ਜਾਂਦੇ ਨੇ ਹਮੇਸ਼ਾ। ਇਹਦੇ 'ਚ ਭਾਰਤ ਨੇ ਸਟੈਂਡ ਲਿੱਤਾ ਵੀ ਅਸੀਂ ਨਹੀਂ ਪਾਣੀ ਭੇਜਾਂਗੇ ਪਾਕਿਸਤਾਨ ਵੱਲ ਨੂੰ। ਜੇ ਹੁਣ ਚੀਨ ਵੀ ਇਹੋ ਜਿਹਾ ਕਦਮ ਚੁੱਕ ਲੈਂਦਾ ਤਾਂ ਉਸ ਤੋਂ ਬਾਅਦ ਕੀ ਲੱਗਦਾ ਸਰ, ਇੱਕ ਵਿਸ਼ਵ ਪੱਧਰ ਤੇ ਇਸ ਤੇ ਗੱਲ ਕਰਦੇ ਹਾਂ ਵੀ ਭਾਰਤ ਦੇ ਨਾਲ ਕੌਣ ਖੜੇਗਾ ਉਸ ਵੇਲੇ ਉੱਥੇ?
ਦੇਖੋ, ਇਹ ਡਿਪੈਂਡ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਤੁਸੀਂ ਉਹ ਮੁੱਦੇ ਨੂੰ ਕਿਸ ਲੈਵਲ ਦੇ ਉੱਤੇ ਦੁਨੀਆ ਦੇ ਵਿੱਚ ਪ੍ਰਚਾਰ ਕਰਕੇ ਦੱਸਦੇ ਹੋ, ਤੁਸੀਂ ਕਿਸ ਲੈਵਲ ਦੇ ਉੱਤੇ ਉਸ ਨੂੰ ਦੁਨੀਆ ਨੂੰ ਸੈਟੀਸਫਾਈਡ ਕਰਾ ਪਾਉਂਦੇ ਹੋ, ਤੁਸੀਂ ਸੰਤੁਸ਼ਟੀ ਕਿਸ ਲੈਵਲ ਦੀ ਕਰਾ ਪਾਉਂਦੇ ਹੋ, ਲੋਕੀ ਤੁਹਾਡੇ ਨਾਲ, ਤੁਸੀਂ ਤੁਹਾਡਾ ਅੰਤਰਰਾਸ਼ਟਰੀ ਭਾਈਚਾਰੇ ਦੇ ਵਿੱਚ ਤੁਹਾਡਾ ਆਪਸ ਦੇ ਵਿੱਚ ਸਹਿਚਾਰ ਕਿਸ ਤਰ੍ਹਾਂ ਦਾ ਹੈਗਾ, ਦੋਸਤਾਨਾ ਕਿਸ ਤਰ੍ਹਾਂ ਦਾ ਹੈਗਾ, ਤੁਸੀਂ ਉਸ ਨੂੰ ਲੈ ਕੇ ਤੁਸੀਂ ਉਹਨਾਂ ਨਾਲ ਲੋਕੀ ਜੇਕਰ ਤੁਸੀਂ ਕੋਈ ਗਲਤੀ ਵੀ ਕਰਦੇ ਹੋ, ਹਿਮਾਕਤ ਵੀ ਕਰਦੇ ਹੋ, ਤਾਂ ਵੀ ਤੁਹਾਡੇ ਨਾਲ ਲੋਕੀ ਕਿਉਂ ਖੜਨ, ਇਹਦੇ ਪਿੱਛੇ ਤੁਹਾਡੇ ਠੋਸ ਕਾਰਨ ਹੋਣੇ ਚਾਹੀਦੇ ਨੇ। ਪਿਛਲੇ ਸਮੇਂ ਦੇ ਦੌਰਾਨ ਰੂਸ ਨੇ ਤੁਹਾਨੂੰ ਅਨਕੰਡੀਸ਼ਨਲ ਜਿਹੜੀ ਸਪੋਰਟ ਕੀਤੀ ਸੀ, ਉਹ ਰੂਸ ਦੇ ਕੋਲੋਂ ਜੇਕਰ ਹੁਣ ਆਪਾਂ ਤੇਲ ਲੈਣਾ ਘਟਾ ਦਿੰਦੇ ਹਾਂ, ਅਮਰੀਕੀ ਦਬਾਅ ਦੇ ਹੇਠ ਆ ਕੇ ਬੰਦ ਕਰ ਦਿੰਦੇ ਹਾਂ, ਜਾਂ ਅਮਰੀਕੀ ਦਬਾਅ ਹੇਠ ਆ ਕੇ ਬਹੁਤ ਕੁਝ ਉਹਦੇ ਅਗੇਂਸਟ ਚਲੇ ਜਾਂਦੇ ਹਾਂ, ਤਾਂ ਉਹ ਰੂਸ ਵੀ ਕਿਤੇ ਨਾ ਕਿਤੇ ਜਿਹਦੇ ਕੋਲ ਇੱਕ ਵੀਟੋ ਪਾਵਰ ਹੈਗੀ ਆ ਉਹਦੇ 'ਚ ਆਪਣਾ UNO ਦੇ ਵਿੱਚ, ਉਹ ਵੀ ਰੂਸ ਤੁਹਾਡੇ ਤੋਂ ਕਦਮ ਪਿੱਛੇ ਖਿੱਚ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ ਜੀ ਜੀ
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਤੁਹਾਡੇ ਇਸ ਸਾਰੀਆਂ ਚੀਜ਼ਾਂ ਨੂੰ ਵਿਚਾਰ ਕੇ ਤੁਹਾਨੂੰ ਅੱਗੇ ਕਦਮ ਵਧਾਉਣੇ ਪੈਣਗੇ। ਤੁਸੀਂ ਰੂਸ ਜਿਹੜਾ ਤੁਹਾਨੂੰ ਇੱਥੋਂ ਤੱਕ ਕਿ ਜਿਹੜੇ ਪੰਜਵੀਂ ਛੇਵੀਂ ਪੀੜ੍ਹੀ ਦੇ ਜਿਹੜੇ ਤੁਹਾਨੂੰ ਜਹਾਜ਼ ਦੇਣ ਨੂੰ ਜਿਹੜਾ ਉਹ ਤਿਆਰ ਹੋਇਆ ਪਿਆ, ਤੁਹਾਨੂੰ ਉਹ ਟੈਕਨੋਲੋਜੀ ਟਰਾਂਸਫਰ ਕਰਨ ਨੂੰ ਤਿਆਰ ਹੋਇਆ, ਸਟੀਲ ਜਿਹੜੇ ਤੁਹਾਨੂੰ ਜਿਹੜਾ ਜਹਾਜ਼ਾਂ ਦੀ ਜਿਹੜੀ ਟੈਕਨੋਲੋਜੀ ਟਰਾਂਸਫਰ ਕਰਨ ਨੂੰ ਤਿਆਰ ਹੋਇਆ, ਜਿਹਦੇ ਵਿੱਚ ਅਮਰੀਕਾ ਜੇਕਰ ਤੁਹਾਨੂੰ ਜਹਾਜ਼ ਦਿੰਦਾ ਤਾਂ ਫਿਰ ਉਹ ਜਹਾਜ਼ ਜਿਹੜੇ ਨੇ ਤੁਹਾਨੂੰ ਉਹ ਜਹਾਜ਼ ਤਾਂ ਵੇਚਦਾ ਪਰ ਟੈਕਨੋਲੋਜੀ ਨਹੀਂ ਦਿੰਦਾ ਤੁਹਾਨੂੰ। ਰੂਸ ਤੁਹਾਨੂੰ ਉਹ ਟੈਕਨੋਲੋਜੀ ਦੇਣ ਨੂੰ ਵੀ ਤਿਆਰ ਹੈਗਾ। ਸੋ ਇਹ ਜਿਹੜਾ ਮੁਲਕ ਤੁਹਾਡੇ ਲਈ ਐਡੇ ਵੱਡੇ ਪੱਧਰ ਦੇ ਉੱਤੇ ਤੁਹਾਡੇ ਨਾਲ ਖੜ ਰਿਹਾ, ਜੇਕਰ ਤੁਸੀਂ ਉਹਦੇ ਤੋਂ ਅਮਰੀਕੀ ਦਬਾਅ ਹੇਠ ਆ ਕੇ ਤੇਲ ਲੈਣਾ ਬੰਦ ਕਰਦੇ ਹੋ, ਤਾਂ ਉਸ ਤੋਂ ਕਦਮ ਪਿੱਛੇ ਕਰਦੇ ਹੋ, ਤਾਂ ਫਿਰ ਆਉਣ ਵਾਲੇ ਸਮੇਂ ਦੇ ਨੂੰ ਸਾਰਾ ਕੁਝ ਧਿਆਨ 'ਚ ਰੱਖ ਕੇ ਤੁਹਾਨੂੰ ਚੱਲਣਾ ਪਏਗਾ ਕਿ ਜੇਕਰ ਤੁਸੀਂ ਇਸ ਮੁੱਦੇ ਦੇ ਉੱਤੇ ਆਪਣਾ ਕੋਈ ਕਦਮ ਚੱਕੋਗੇ ਤਾਂ ਆਉਣ ਵਾਲੇ ਸਾਰੇ ਦੇ ਸਾਰੀਆਂ ਜਿਹੜੀਆਂ ਕਨਸੀਕੁਐਂਸਿਸ ਨੂੰ ਤੁਸੀਂ ਧਿਆਨ 'ਚ ਰੱਖੋ ਕਿ ਤੁਹਾਡੇ ਇਹਦੇ ਨਤੀਜੇ ਕੀ ਨਿਕਲਣਗੇ।
ਜੀ ਸਰ, ਨਾਲ ਨਾਲ ਇੱਕ ਜੁੜਦਾ ਸਵਾਲ ਪੁੱਛਾਂਗੀ ਅਗਲੇ ਮੁੱਦੇ ਤੇ ਜਾਣ ਤੋਂ ਪਹਿਲਾਂ ਵੀ ਇੱਕ ਪਾਸੇ ਤਾਂ ਦਬਾਅ ਹੇਠ ਆ ਕੇ ਇਹ ਫੈਸਲਾ ਲਿੱਤਾ ਜਾ ਰਿਹਾ ਵੀ ਰੂਸ ਤੋਂ ਤੇਲ ਨਹੀਂ ਲਿਆ ਜਾਏਗਾ, ਦੂਜੇ ਪਾਸੇ ਇਸ ਦਬਾਅ ਕਰਕੇ ਇੱਕ ਫਾਇਦਾ ਵੀ ਹੋਇਆ ਭਾਰਤ ਨੂੰ ਵੀ 50% ਤੋਂ ਟੈਰਿਫ ਘਟਾ ਕੇ 18% ਕਰ ਦਿੱਤੇ ਗਏ ਸੀ ਤੇ ਹੁਣ ਹੋਰ ਘਟਾਏ ਜਾਣਗੇ।
ਬਿਲਕੁਲ ਗਲਤ, ਬਿਲਕੁਲ ਗਲਤ। 18% ਜਿਹੜਾ ਟੈਰਿਫ ਹੋਇਆ, ਇੰਡੀਆ ਦੇ ਕੋਲੋਂ ਜ਼ੀਰੋ ਜ਼ੀਰੋ ਕਰਾ ਲਿਆ, ਉਹ ਉਹਨਾਂ ਦਾ ਆਪਣੇ ਤੇ 18% ਲੱਗ ਰਿਹਾ। ਇਹ ਕਿੱਥੋਂ ਦੀ ਨੀਤੀ ਹੋ ਗਈ ਜੀ?
ਜੀ।
ਜਦੋਂ ਭਾਰਤ ਦੇ ਉੱਤੇ ਉਹ 18% ਲਾ ਰਿਹਾ, ਭਾਰਤ ਉਹਦੇ ਤੇ 0% ਲਾ ਰਿਹਾ। ਇਹ ਕਹਿ ਕੇ ਪ੍ਰਚਾਰ ਕੀਤਾ ਜਾ ਰਿਹਾ ਕਿ ਜੀ ਫਲਾਣੇ ਮੁਲਕ ਦੇ ਉੱਤੇ ਇੰਨੇ ਪਰਸੈਂਟ ਲਾ ਰਿਹਾ ਅਮਰੀਕਾ, ਫਲਾਣੇ ਮੁਲਕ ਦੇ ਉੱਤੇ ਇੰਨੇ ਪਰਸੈਂਟ ਲਾ ਰਿਹਾ, ਫਲਾਣੇ ਤੇ ਸਾਡੇ ਤੇ ਤਾਂ 18% ਲਾ, ਪਰ ਸਾਡੇ ਤੇ 18% ਵੀ ਕਿਉਂ ਲਾ ਰਿਹਾ ਜੀ, ਜਦੋਂ ਅਸੀਂ ਉਹਨਾਂ ਤੇ 0% ਲਾ ਰਹੇ ਹਾਂ?
ਜੀ
ਮੁਕਤ ਵਪਾਰ ਸਮਝੌਤਾ ਕੀ ਹੁੰਦਾ? ਜਦੋਂ ਤੁਸੀਂ ਦੋਨਾਂ ਪਾਸੋਂ ਕਿਸੇ ਪਾਸੋਂ ਕੋਈ ਟੈਕਸ ਨਾ ਲੱਗੇ।
ਜੀ।
ਮੁਕਤ ਵਪਾਰ ਸਮਝੌਤਾ ਤਾਂ ਹੋ ਹੀ ਨਹੀਂ ਸਕਦਾ। ਇਹ ਤਾਂ ਭਾਰਤ ਦਾ ਨੁਕਸਾਨ ਚ ਹੈ। ਫਿਰ ਤੁਹਾਡੇ ਜੋ ਸਮਾਨ ਉੱਥੇ ਵੇਚ ਰਿਹਾ, ਤੁਹਾਡੀ ਜਿਹੜੀ ਸੋਇਆਬੀਨ ਹੈ, ਤੁਹਾਡੇ ਜਿਹੜੇ ਬਾਕੀ ਦੇ ਸਮਾਨ ਵੇਚ ਰਹੇ ਨੇ, ਤੁਹਾਨੂੰ ਜਿਹੜਾ ਦੁੱਧ ਦੇ ਦੇ ਰਿਹਾ, ਉਹ ਸਾਰਾ ਦਾ ਸਾਰਾ ਜਿਹੜਾ ਦੁੱਧ ਹੈ ਉਹ ਤੁਹਾਨੂੰ ਚਰਬੀ ਵਾਲਾ ਦੇਣਗੇ। ਜਿਹੜੇ ਉੱਥੇ ਗਾਵਾਂ ਮੱਝਾਂ ਨੂੰ ਜੋ ਕੁਝ ਮਾਸ ਖਵਾਇਆ ਜਾਂਦਾ, ਉਹਦੇ 'ਚ ਚਰਬੀ ਖਵਾਈ ਜਾਂਦੀ ਹੈ ਤੇ ਤਾਂ ਕਿ ਤੁਹਾਨੂੰ ਦੁੱਧ ਦੇ ਵਿੱਚ ਫੈਟ ਜ਼ਿਆਦਾ ਆਵੇ। ਉਹ ਤੁਹਾਡੇ ਭਾਰਤ ਦੇ ਲੋਕਾਂ ਦੀ ਜਿਹੜੀ ਆ ਉਹ ਆਸਥਾ ਦੇ ਉੱਤੇ ਸਿੱਧਾ ਹਮਲਾ ਹੋਊਗਾ ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਇਸ ਬਾਰੇ, ਠੀਕ ਹੈ। ਫਿਰ ਅਮਰੀਕਾ ਦੇ ਲੋਕ ਜਿਹੜੇ ਕਿਸਾਨ ਨੇ, ਉਹਨਾਂ ਨੂੰ 20 ਤੋਂ 25 ਜਿਹੜਾ ਬਿਲੀਅਨ ਡਾਲਰ ਜਿਹੜਾ ਉਹ ਹਰ ਸਾਲ ਉਹਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਹੈ। ਉਹ ਜਿਹਨਾਂ ਨੂੰ ਸਬਸਿਡੀ ਮਿਲ ਰਹੀ ਹੈ, ਉਹਨਾਂ ਨੂੰ ਚੀਜ਼ਾਂ ਸਸਤੀਆਂ ਪੈਣਗੀਆਂ, ਉਹ ਇੱਥੇ ਸਸਤੀਆਂ ਚੀਜ਼ਾਂ ਵੇਚਣਗੇ ਤੇ ਇੱਥੇ ਦੇ ਲੋਕੀ ਕਿਸਾਨ ਤਾਂ ਮਾਰੇ ਜਾਣਗੇ ਤੇ ਆਪਾਂ ਕਿਹੜੇ ਪਾਸੋਂ ਉਹਦੇ 'ਚ ਫਾਇਦੇਮੰਦ ਰਹਿ ਜਾਵਾਂਗੇ?
ਜੀ
18% ਜਿਹੜਾ ਟੈਰਿਫ ਹੋ ਰਿਹਾ ਤਾਂ ਆਪਾਂ ਤਾਂ ਉਲਟਾ ਨੁਕਸਾਨ ਹੋ ਰਿਹਾ ਉਲਟਾ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ। ਫਿਰ ਦਵਾਈਆਂ ਜਿਹੜੀਆਂ ਹੋਣਗੀਆਂ, ਦਵਾਈਆਂ ਜਿਹੜੀਆਂ ਨੇ ਉਹ ਜਨਰਿਕ ਦਵਾਈਆਂ ਜਿੰਨੀਆਂ ਵੀ ਹੋਣਗੀਆਂ, ਉਹ ਭਾਰਤ ਇੱਥੋਂ ਵੇਚੇਗਾ, ਉਹ ਭਾਰਤ 'ਤੇ ਦਬਾਅ ਪਏਗਾ ਵੀ ਜਨਰਿਕ ਦਵਾਈਆਂ ਜਿਹੜਾ ਰੇਟ ਨੇ ਉਹ ਵੀ ਵਧਾਏ ਜਾਣ। ਉਹ ਆਉਣ ਵਾਲੇ ਸਮੇਂ 'ਚ ਭਾਰਤੀ ਲੋਕਾਂ ਨੂੰ ਵੀ ਨੁਕਸਾਨ ਹੋਣ ਵਾਲਾ ਇਸ ਚੀਜ਼ ਦੇ ਉੱਤੇ, ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਨੁਕਸਾਨ ਹੋਣ ਵਾਲਾ। ਇਹਨੂੰ ਵਪਾਰ ਸਮਝੌਤੇ ਨੂੰ ਤੁਸੀਂ ਆਪਾਂ ਐ ਨਾ ਦੇਖੋ ਵੀ ਵਪਾਰ ਸਮਝੌਤਾ ਜਿਹੜਾ ਆਪਣੇ ਹੱਕ 'ਚ ਜਾ ਰਿਹਾ।
ਜੀ।
ਇਸ ਦੀਆਂ ਮੱਦਾਂ ਨੂੰ, ਇਸ ਦੇ ਜਿਹੜੇ ਪੁਆਇੰਟਸ ਨੂੰ, ਇਹ ਸਾਰੇ ਦੇ ਸਾਰੇ ਉਹਨਾਂ ਨੂੰ ਕਲੀਅਰ ਕਰਨੇ ਪੈਣਗੇ ਵੀ ਇਹ ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਵਪਾਰ ਸਮਝੌਤਾ ਕਰਨ ਜਾ ਰਹੇ ਹਾਂ, ਇਹ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਉਹਦੇ 'ਚ ਅਸੀਂ ਇਹ ਨਹੀਂ ਲੈ ਰਹੇ। ਅਮਰੀਕਾ ਦਾ ਰਾਸ਼ਟਰਪਤੀ ਟਰੰਪ ਤਾਂ ਲਗਾਤਾਰ ਟਵੀਟ ਤੇ ਟਵੀਟ ਕਰੀ ਜਾ ਰਿਹਾ ਟਰੁੱਥ ਸੋਸ਼ਲ ਤੇ ਪਾ ਪਾ ਕੇ ਵੀ ਅਸੀਂ ਤਾਂ ਆਹ ਕਰ ਰਹੇ ਹਾਂ ਜੀ, ਅਸੀਂ ਤਾਂ ਉਹ ਕਰ ਰਹੇ ਹਾਂ ਜੀ, ਭਾਰਤ ਨੂੰ ਅਸੀਂ ਐਂ ਕਰਾ ਲਿਆ, ਉਹ ਕਰਾ ਲਿਆ।
ਜੀ
ਇਹ ਵਿੱਚੋਂ ਆਪਣੇ ਲੋਕਾਂ ਨੂੰ ਵੀ ਸਮਝਾਉਣ ਤੇ ਲੱਗੇ ਪਏ ਨੇ, ਇਹ ਨਹੀਂ ਚੱਲੇਗਾ।
ਜੀ, ਮਤਲਬ ਤੁਹਾਡਾ ਕਹਿਣਾ ਹੈ ਸਰ ਵੀ ਜੋ ਇਸ ਨਵੀਂ ਸਮਝੌਤੇ ਤੋਂ ਬਾਅਦ ਹੁਣ ਜੋ ਰਿਜ਼ਲਟ ਨਿਕਲਿਆ, ਉਹਨੂੰ ਕਾਫੀ ਛੇਤੀ ਮਨਾ ਲਿੱਤਾ ਗਿਆ ਹੈ, ਜਦ ਕਿ ਉਹਦੀ ਅੰਦਰਲੀ ਡਿਟੇਲਸ 'ਚ ਨਹੀਂ ਤੇ ਗੌਰ ਨਹੀਂ ਕੀਤਾ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਅੱਗੇ ਵਧਦੇ ਸਰ, ਅਗਲੇ ਮੁੱਦੇ ਤੇ ਪਹੁੰਚਦੇ ਹਾਂ। ਅੰਬ ਸਾਹਿਬ ਗੁਰਦੁਆਰਾ ਜੋ ਕਿ ਮੋਹਾਲੀ ਦਾ ਹੈ, ਤੇ ਉੱਥੋਂ ਦੀ ਜ਼ਮੀਨ ਨੂੰ ਲੈ ਕੇ ਜੋ ਕਾਫੀ ਵਿਵਾਦ ਛਿੜਿਆ ਹੋਇਆ ਫਿਲਹਾਲ ਦੀ ਘੜੀ, ਇਹਦੇ ਵਿੱਚ ਹੁਣ 7 ਲੋਕਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਇਸ ਮਾਮਲੇ 'ਚ ਕਾਰਵਾਈ ਕਾਫੀ ਤੇਜ਼ੀ ਨਾਲ ਅੱਗ ਫੜ ਰਹੀ ਹੈ, ਪਰ ਨਾਲ ਦੀ ਨਾਲ ਸਵਾਲ ਉੱਠ ਰਹੇ ਨੇ ਵੀ ਇਹਦੇ 'ਚ ਇੰਨੀ ਤੇਜ਼ੀ ਕਿਵੇਂ ਆ ਗਈ ਹੈ?
ਦੇਖੋ, ਇਹ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਆ ਉਹ ਤੇਜ਼ੀ ਨਾਲ ਇਸ ਕਰਕੇ ਆ ਰਹੀ ਹੈ ਕਿਉਂਕਿ ਇਹ ਮਾਮਲੇ ਦਾ ਅਸਰ ਜਿਹੜਾ ਉਹ ਇਹਦਾ ਸਿੱਧਾ ਸਿੱਧਾ ਅਸਰ ਨਾ ਐਸਜੀਪੀਸੀ ਦੇ ਕਿਸੇ ਵੀ ਅਹੁਦੇਦਾਰ ਦੇ ਉੱਤੇ, ਨਾ ਅਕਾਲੀ ਦਲ ਦੇ ਉੱਤੇ, ਨਾ ਕਿਸੇ ਇਹਦੇ ਤੇ ਕਿਸੇ ਵੀ ਸਿਆਸੀ ਰੂਪ ਦੇ ਵਿੱਚ ਕਿਤੇ ਵੀ ਅਸਰ ਨਹੀਂ ਪੈ ਰਿਹਾ।
ਜੀ ਜੀ
ਇਸ ਕਰਕੇ ਇਸ ਮਾਮਲੇ ਦੇ ਵਿੱਚ ਕਾਰਵਾਈ ਬੜੀ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਉਸ ਦੇ ਵਿੱਚ ਮੁਲਜ਼ਮ ਨੂੰ ਜਿਹੜੇ ਲੋਕੀ ਨੇ, ਉਹਨਾਂ ਦੇ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਦੋਸ਼ੀ ਮੰਨਿਆ ਜਾ ਰਿਹਾ ਤੇ ਉਹਨਾਂ ਦੇ ਉੱਤੇ FIR ਦਰਜ ਕਰਾਈ ਜਾ ਰਹੀ ਹੈ। ਹੁਣ ਦੂਜੇ ਪਾਸੇ ਆ ਜਾਓ, 328 ਸਰੂਪਾਂ ਦੇ ਮਾਮਲੇ ਦੇ ਵਿੱਚ ਜਿਹੜੇ ਲੋਕਾਂ 16 ਬੰਦਿਆਂ ਦੇ ਉੱਤੇ ਜਿਹੜਾ ਕਮਿਸ਼ਨ ਸੀਗਾ, ਡਾਕਟਰ ਈਸ਼ਰ ਸਿੰਘ ਕਮਿਸ਼ਨ ਸੀਗਾ, ਉਹਨਾਂ ਨੇ ਸਿਫਾਰਸ਼ਾਂ ਕੀਤੀਆਂ ਉਹਨਾਂ ਦੇ ਖਿਲਾਫ।
ਜੀ।
ਉਹਨਾਂ ਦੇ ਬਾਅਦ ਸਪਸ਼ਟ ਤੌਰ ਤੇ ਲਿਖਿਆ, ਇੱਥੋਂ ਤੱਕ ਕਿ ਦੋ ਬੰਦਿਆਂ ਦੇ ਖਿਲਾਫ ਤਾਂ ਇੱਥੋਂ ਤੱਕ ਲਿਖਿਆ ਕਿ ਇਹਨਾਂ ਨੂੰ ਪਬਲਿਕ ਡੀਲਿੰਗ ਤੇ ਨਾ ਲਾਇਆ ਜਾਵੇ, ਉਹਨਾਂ ਨੂੰ ਫੇਰ ਪਬਲਿਕ ਡੀਲਿੰਗ ਤੇ ਲਾ ਲਿਆ। 18 ਲੱਖ ਦਾ ਇੱਕ ਬੰਦੇ ਨੇ ਘਪਲਾ ਕੀਤਾ, ਉਹ ਬੰਦੇ ਨੂੰ 18 ਲੱਖ ਰੁਪਏ ਤਾਂ ਲੈ ਲਿਆ, ਉਹਨੂੰ ਫੇਰ ਦੁਬਾਰਾ ਉਹਨੂੰ ਬਹਾਲ ਕਰਤਾ। ਠੀਕ ਹੈ ਜੀ।
ਹਾਂਜੀ
ਫਿਰ ਸਰਕਾਰ ਦੇ ਉੱਤੇ ਇਹ ਜ਼ੋਰ ਪਾ ਰਹੇ ਨੇ, ਸਰਕਾਰ ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਜਿਹੜਾ ਪਰਚਾ ਨਹੀਂ ਦਰਜ ਕਰ ਸਕਦੇ, ਤੁਸੀਂ ਇਸ ਮਾਮਲੇ ਦੇ ਵਿੱਚ ਕੁਛ ਨਹੀਂ ਕਾਰਵਾਈ ਨਹੀਂ ਕਰ ਸਕਦੇ, ਇਹ ਜਿਹੜਾ ਵਿੱਤੀ ਲੈਣ ਦੇਣ ਦਾ ਮਾਮਲਾ ਸਾਡੇ ਅੰਦਰੂਨੀ ਮਾਮਲਾ ਹੈਗਾ ਐਸਜੀਪੀਸੀ ਦਾ। ਜੇ ਉਹ ਵਿੱਤੀ ਲੈਣ ਦੇਣ ਦਾ ਮਾਮਲਾ ਸੀ ਤਾਂ ਫਿਰ ਇਹ ਵਿੱਤੀ ਲੈਣ ਦੇਣ ਦਾ ਅੰਦਰੂਨੀ ਮਾਮਲਾ ਕਿਉਂ ਨਹੀਂ ਹੋ ਸਕਦਾ?
ਜੀ।
ਇਹਦੇ ਤੇ ਪਰਚਾ ਦਰਜ ਤੇ ਉਹਦੇ ਤੇ ਪਰਚਾ ਨਾ ਦਰਜ ਕਰਨ ਦਾ ਰੌਲਾ ਕਿਉਂ ਪੈ ਗਿਆ? ਕਿਉਂਕਿ ਉਹਦੇ ਵਿੱਚ ਕਿਤੇ ਨਾ ਕਿਤੇ ਅੱਗੇ ਚੱਲ ਕੇ ਸਿਆਸੀ ਲੋਕ, ਉਹਦੇ ਵਿੱਚ ਜਿਹੜੇ ਉਹ ਐਸਜੀਪੀਸੀ ਦੇ ਲੋਕ, ਬਹੁਤ ਸਾਰੇ ਲੋਕਾਂ ਦੇ ਉਲਝਣ ਦੀਆਂ ਜਿਹੜੀਆਂ ਨੇ ਉਹ ਸੰਭਾਵਨਾਵਾਂ ਪੈਦਾ ਹੋ ਰਹੀਆਂ ਸੀ। ਇਹਦੇ ਵਿੱਚ ਕਿਸੇ ਵੀ ਬੰਦੇ ਦੇ ਉਲਝਣ ਦੀ ਸੰਭਾਵਨਾ ਨਹੀਂ ਹੈਗੀ, ਇਸ ਕਰਕੇ ਬੰਦੇ ਜਿਹੜੇ ਨੇ ਇਹਦੇ 'ਚ ਫੜ ਲਏ ਗਏ। ਇਹ ਦੋਸ਼ ਜਿਹੜੇ ਨੇ ਇਹਨਾਂ ਦੇ ਉੱਤੇ ਲੱਗ ਰਹੇ ਨੇ। ਇਸੇ ਕਰਕੇ ਇਹ ਸਾਰਾ ਦਾ ਸਾਰਾ ਵਰਤਾਰਾ ਜਿਹੜਾ ਬੜੀ ਤੇਜ਼ੀ ਨਾਲ ਹੋਇਆ। ਫਿਰ ਉਸ ਤੋਂ ਬਾਅਦ ਜਿਹੜੀਆਂ ਚਾਰ ਕੁ ਮੁਲਾਜ਼ਮਾਂ ਦੀ ਗਲਤੀ ਦੇ ਨਾਲ, ਚਾਰ ਕੁ ਲੋਕਾਂ ਦੀ ਗਲਤੀ ਦੇ ਨਾਲ, ਚਾਰ ਕੁ ਲੋਕਾਂ ਦੇ ਜਿਹੜੇ ਫਰਾਡ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਪੂਰੀ ਐਸਜੀਪੀਸੀ ਦੇ ਜਿੰਨੇ ਮੁਲਾਜ਼ਮ ਸੀ, ਜਿੰਨੇ ਸਕੱਤਰ ਸੀ, ਜਿੰਨੇ ਸਾਰਿਆਂ ਦੀ ਬਦਲੀਆਂ ਕਰਤੀਆਂ।
ਜੀ।
ਤੇ ਇਹ ਕਿਤੇ ਨਾ ਕਿਤੇ ਇਹਦੇ ਵਿੱਚ ਸਿਆਸਤ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਜਿਹੜੇ ਵਿਰੋਧੀ ਨੇ ਉਹ ਕਹਿ ਰਹੇ ਨੇ ਵੀ ਇਹ ਸਿਆਸਤ ਹੈ, ਤੁਸੀਂ ਆਪਣੀ ਜਦੋਂ ਸਿਆਸਤ ਆਈ ਤਾਂ ਤੁਸੀਂ ਕਹਤਾ ਵੀ ਅਸੀਂ ਤਾਂ ਸਰਕਾਰ ਨੂੰ ਸਹਿਯੋਗ ਵੀ ਨਹੀਂ ਕਰਨਾ, ਜਦੋਂ ਸਰਕਾਰ ਸਾਡੇ ਤੋਂ ਕੋਈ ਮੰਗੇਗੀ ਸਹਿਯੋਗ ਨਹੀਂ ਕਰਨਾ। ਫਿਰ ਪਤਾ ਨਹੀਂ ਕਿੱਥੋਂ ਉਹ ਦਿਮਾਗ 'ਚ ਬੁੱਧੀ ਆਈ ਕਿ ਆਪਾਂ ਜੀ ਇਹਨਾਂ ਨੂੰ ਠੀਕ ਹੈ ਜੀ, ਇਹਨੂੰ ਸਹਿਯੋਗ ਕਰ ਦਿਓ ਜੀ, ਕੋਈ ਗੱਲ ਨਹੀਂ। ਫਿਰ ਸਹਿਯੋਗ ਕਰਨਾ ਸ਼ੁਰੂ ਕਰਤਾ।
ਜੀ।
ਉਹਦੇ 'ਚ ਫਿਰ ਜੇ ਇੱਕ ਵਾਰੀ ਜਾਂਦੇ ਨੇ ਜੀ ਉਹ ਉੱਥੇ ਲੈਣ ਲਈ, ਤਾਂ ਉਹ ਕਹਿੰਦੇ ਜੀ ਤੁਸੀਂ ਉੱਥੇ ਚੰਡੀਗੜ੍ਹ ਤੋਂ ਲੈ ਲਓ। ਫਿਰ ਹਾਈ ਕੋਰਟ ਦੇ ਵਿੱਚ ਜਾ ਕੇ ਉਹ ਲਿਖ ਕੇ ਦਿੰਦੇ ਨੇ ਜੀ ਸਾਨੂੰ ਤਾਂ ਇਹ ਸਹਿਯੋਗ ਨਹੀਂ ਕਰ ਰਹੇ, ਸਾਨੂੰ ਤਾਂ ਦੇ ਨਹੀਂ ਰਹੇ ਰਿਕਾਰਡ। ਤਾਂ ਫਿਰ ਰੌਲਾ ਪੈ ਜਾਂਦਾ ਜੀ ਅਸੀਂ ਤਾਂ ਰਿਕਾਰਡ ਦੇਣ ਨੂੰ ਤਿਆਰ ਹਾਂ, ਇਹ ਲੈਂਦੇ ਹੀ ਨਹੀਂ, ਚੰਡੀਗੜ੍ਹ ਰਿਕਾਰਡ ਪਿਆ। ਫਿਰ ਚੰਡੀਗੜ੍ਹ ਦੇ ਵਿੱਚ ਰਿਕਾਰਡ ਲੈਣ ਜਾਂਦੇ ਨੇ ਤਾਂ ਉੱਥੋਂ ਕਹਿ ਦਿੰਦੇ ਨੇ ਵੀ ਕੱਲ੍ਹ ਨੂੰ ਆਇਓ ਜੀ, ਪ੍ਰਧਾਨ ਸਾਹਿਬ ਉੱਥੋਂ ਆ ਕੇ ਰਿਕਾਰਡ ਦੇਣਗੇ ਜੀ। ਰਿਕਾਰਡ ਮਿਲਦਾ, ਫਿਰ ਉਸ ਤੋਂ ਬਾਅਦ ਅੱਗੇ ਦੀਆਂ ਕਾਰਵਾਈਆਂ। ਸੋ ਇਹ ਸਾਰਾ ਦਾ ਸਾਰਾ ਕਿਤੇ ਨਾ ਕਿਤੇ ਸਿਆਸਤ ਜਿਹੜੀ ਹੈ ਉਹਦੇ 'ਚ ਹਾਵੀ ਹੋ ਰਹੀ ਹੈ। ਤੇ ਇੱਥੇ ਸਿਆਸਤ ਕੋਈ ਨਹੀਂ ਸੀ, ਇੱਥੇ ਬੰਦੇ ਫੜ ਲਏ ਗਏ, ਇੱਥੇ ਬੰਦਿਆਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ।
ਤੇ ਹੁਣ ਸਰ ਇਸ ਵੇਲੇ ਦੀ ਸਥਿਤੀ ਕੀ ਲੱਗਦੀ ਹੈ 328 ਸਰੂਪਾਂ ਦੀ, ਜੇ ਆਪਾਂ ਪਾਵਨ ਸਰੂਪਾਂ ਦੀ ਗੱਲ ਕਰੀਏ ਜੋ ਲਾਪਤਾ ਹੋ ਗਏ ਸੀ, ਇਸ ਵੇਲੇ ਸਥਿਤੀ ਕਿਹੋ ਜਿਹੀ ਦਿਖ ਰਹੀ ਹੈ? ਵੀ ਆਪਾਂ ਨੂੰ ਆਹ ਸਮਝ ਆ ਰਿਹਾ ਵੀ ਕਿਤੇ ਨਾ ਕਿਤੇ ਮਾਮਲਾ ਗੋਲ-ਮੋਲ ਕੀਤਾ ਜਾ ਰਿਹਾ ਹੈ, ਕਿਸ ਵਜੋਂ ਕੀਤਾ ਜਾ ਰਿਹਾ ਉਹ ਨਹੀਂ ਸਾਹਮਣੇ ਆਇਆ, ਪਰ ਕੀਤਾ ਜ਼ਰੂਰ ਜਾ ਰਿਹਾ, ਇਹ ਸਾਫ਼ ਨਜ਼ਰ ਆ ਰਿਹਾ। ਪਰ ਇਸ ਤੋਂ ਬਾਅਦ ਹੁਣ ਕੀ ਲੱਗਦਾ ਹੈ ਵੀ ਅੱਗੇ ਦੀ ਸਥਿਤੀ ਵੀ ਕਿਹੋ ਜਿਹੀ ਬਣੇਗੀ ਇਸ ਤੇ?
ਦੇਖੋ, ਇੱਕ ਨਾ ਤਲਵਾਰ ਲਟਕਾ ਦਿੱਤੀ ਗਈ ਹੈ ਭਗਵੰਤ ਸਿੰਘ ਮਾਨ ਹੋਣਾ ਦੇ ਸਿਰ ਦੇ ਉੱਤੇ ਵੀ ਜਿਹੜੀਆਂ ਉਹ ਵੀਡੀਓ ਕੱਢੀਆਂ ਗਈਆਂ ਨਾ, ਜਿਹੜੀਆਂ ਉਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਉੱਤੇ ਤੇ ਹੋਰ ਜਿਹੜੀਆਂ ਵੀਡੀਓ ਕੱਢੀਆਂ ਗਈਆਂ ਨੇ, ਉਹ ਵੀਡੀਓ ਕੱਢ ਕੇ ਉਹਨੂੰ ਫੋਰੈਂਸਿਕ ਜਾਂਚ ਵਾਸਤੇ ਭੇਜ ਦਿੱਤੀ ਗਈ ਹੈ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਗਿਆ।
ਜੀ
ਇਹ ਕਿਤੇ ਨਾ ਕਿਤੇ ਦੋਸ਼ ਇਹ ਨੇ ਕਿ ਇਹਨਾਂ ਨੂੰ ਕਾਊਂਟਰ ਕਰਨ ਲਈ ਇਹਨਾਂ ਨੂੰ ਉੱਥੇ ਸੱਦ ਕੇ ਇਹਨਾਂ ਤੇ ਦਬਾਅ ਪਾਇਆ ਜਾ ਰਿਹਾ ਵੀ ਜੇ ਸਾਨੂੰ ਛੇੜਿਆ ਤਾਂ ਅਸੀਂ ਤੁਹਾਨੂੰ ਵੀ ਛੇੜ ਲਾਂਗੇ। ਤੇ ਇਹ ਉਸ ਵੀਡੀਓ ਨੂੰ ਫੋਰੈਂਸਿਕ ਜਾਂਚ ਵਾਸਤੇ ਭੇਜ ਦਿੱਤਾ ਗਿਆ। ਹੁਣ ਉਹ ਇੱਕ ਤਲਵਾਰ ਲਟਕ ਰਹੀ ਆ ਵੀ ਵੀਡੀਓ ਜਿਹੜੀ ਆ ਜੇਕਰ ਉਹਦਾ ਰਿਜ਼ਲਟ ਜਿਹੜਾ ਉਹ ਇਹਨਾਂ ਦੇ ਵਿਰੁੱਧ ਜਾਂਦਾ ਭਗਵੰਤ ਸਿੰਘ ਮਾਨ ਹੋਣਾ ਦੇ, ਤਾਂ ਫਿਰ ਉਹਨਾਂ ਦਾ ਜਿਹੜਾ ਰਾਜਨੀਤਿਕ ਕੈਰੀਅਰ ਜਿਹੜਾ ਉਹ ਤਬਾਹ ਕਰਨ ਵਾਲੇ ਪਾਸੇ ਉਹ ਲਿਜਾ ਸਕਦੇ ਨੇ। ਸੋ ਇਹ ਮਾਮਲਾ ਜਿਹੜਾ ਇਸ ਵੇਲੇ ਬਿਲਕੁਲ ਜਿਹੜਾ ਉਹ ਲਟਕ ਕੇ ਰਹਿ ਗਿਆ, ਨਾ ਉੱਧਰ ਦਾ ਤੇ ਨਾ ਉੱਧਰ ਦਾ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲੇ ਨੂੰ ਜੇਕਰ ਹੱਲ ਨਹੀਂ ਕੀਤਾ ਗਿਆ, ਜੇ ਮਾਮਲਾ ਲਟਕਦਾ ਹੈਗਾ, ਤਾਂ ਇਸ ਦਾ ਜਵਾਬ ਜਿਹੜਾ ਉਹਨਾਂ ਨੂੰ ਜਿਹੜੀ ਤੀਜੀ ਧਿਰ ਬੈਠੀ ਹੈ ਕਾਂਗਰਸ, ਕਿਉਂਕਿ ਦੋ ਬੰਦੇ ਨੇ ਨਾ, ਇਹ ਤਾਂ ਦੋ ਬੰਦੇ ਨੇ, ਦੋ ਪਾਰਟੀਆਂ ਨੇ, ਤੀਜੀ ਜਿਹੜੀ ਧਿਰ ਹੈ ਕਾਂਗਰਸ ਹੈ, ਉਹ ਫਿਰ ਇਸ ਮੁੱਦੇ ਨੂੰ ਚੁੱਕ ਕੇ ਰੌਲਾ ਪਾਊਗੀ ਵੀ ਤੁਸੀਂ ਇਸ ਮੁੱਦੇ ਦਾ ਨਾ ਤਾਂ ਤੁਸੀਂ ਇਸ ਮੁੱਦੇ ਦਾ ਕੋਈ ਹੱਲ ਕੱਢਿਆ ਤੇ ਨਾ ਹੀ ਤੁਸੀਂ ਜਿਹੜਾ ਬਰਗਾੜੀ ਬੇਅਦਬੀ ਕਾਂਡ ਤੇ ਬਹਿਬਲ ਕਲਾਂ ਗੋਲੀ ਕਾਂਡ ਦਾ ਤੁਸੀਂ ਹੱਲ ਕੋਈ ਕੱਢਿਆ, ਤਾਂ ਤੁਸੀਂ ਹੁਣ ਦੁਬਾਰਾ 'ਚ ਸੱਤਾ ਆਉਣ ਲਈ ਜਿਹੜੀ ਸੱਤਾ 'ਚ ਆਉਣ ਲਈ ਤੁਸੀਂ ਜਿਹੜੀ ਆ ਉਹ ਵਾਅਦੇ ਜਿਹੜੇ ਕਰ ਰਹੇ ਹੋ ਉਹਦੇ ਤੇ ਤੁਸੀਂ ਕਿਵੇਂ ਖਰੇ ਉਤਰੋਗੇ।
ਜੀ
ਉੱਤੋਂ ਜਿਹੜਾ ਇੱਕ ਰੌਲਾ ਹੋਰ ਪੈ ਰਿਹਾ ਕਿ ਜਿਹੜਾ ਆਹ ਕਾਨੂੰਨ ਜਿਹੜਾ ਉਹ ਪੇਸ਼ ਕੀਤਾ ਆਪਣਾ, ਜਿਹੜਾ ਕਿਹਾ ਜਾ ਰਿਹਾ ਕਿ ਜਿੰਨੇ ਵੀ ਆਹ ਨੇ ਚੋਣ ਮੈਨੀਫੈਸਟੋ ਨੇ, ਇਹਨਾਂ ਨੂੰ ਕਾਨੂੰਨੀ ਮਾਨਤਾ ਜਿਹੜੀ ਆ ਉਹ ਦਿੱਤੀ ਜਾਵੇ ਚੋਣ ਮੈਨੀਫੈਸਟੋ ਨੂੰ।
ਜੀ
ਇਹਦਾ ਵੱਖਰਾ ਰੌਲਾ ਪੈ ਰਿਹਾ ਕਿ ਜੇਕਰ ਤੁਸੀਂ ਇਹ ਕਰਦੇ ਹੋ ਕਾਨੂੰਨੀ ਮਾਨਤਾ, ਤੁਸੀਂ ਜਿੰਨੇ ਵੀ ਤੁਸੀਂ ਵਾਅਦੇ ਕਰੋਗੇ ਉਹ ਜੇਕਰ ਤੁਸੀਂ ਨਹੀਂ ਪੂਰੇ ਕਰਦੇ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨੀ ਦਾਇਰੇ ਦੇ ਵਿੱਚ ਆਓਗੇ।
ਜੀ
ਸੋ ਇਹ ਸਾਰਾ ਦਾ ਸਾਰਾ ਜਿਹੜਾ ਸਿਸਟਮ ਹੈ, ਜੇਕਰ ਉਹ ਕਾਨੂੰਨੀ ਦਾਇਰੇ ਦੇ ਵਿੱਚ ਲਿਆਉਣ ਵਾਲਾ ਸਿਸਟਮ ਕਰਤਾ, ਉੱਧਰੋਂ ਸਰਕਾਰਾਂ ਆਪਣੇ ਵਾਅਦੇ ਨਾ ਪੂਰੇ ਕਰਕੇ, ਇੱਕ ਬੜਾ ਵੱਡਾ ਰੌਲਾ ਪਏਗਾ। ਤੇ ਇਹ ਉਸ ਤੋਂ ਬਚਣ ਲਈ ਤੁਸੀਂ ਇਹਨਾਂ ਮੁੱਦਿਆਂ ਦਾ ਹੱਲ ਵੀ ਕਰਨਾ ਪੈਣਾ ਤੇ ਉਸ ਨੂੰ ਕਾਊਂਟਰ ਜਿਹੜਾ ਕਰਨਾ ਪੈਣਾ ਜਿਹੜਾ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਲਟਕਾਈ ਹੈ।
ਜੀ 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 ਸਰ, ਹੁਣ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਆਈਏਐਸ ਆਫੀਸਰਸ ਦੀ, ਜਿਨ੍ਹਾਂ ਵੱਲੋਂ ਸਾਹਮਣੇ ਆਇਆ ਹੁਣ ਮੁੱਦਾ ਚੱਕਿਆ ਜਾ ਰਿਹਾ ਹੈ ਵੀ ਸਸਪੈਂਸ਼ਨ ਦਿੱਤੀ ਗਈ ਪਰ ਕੋਈ ਕਾਰਨ ਨਹੀਂ ਸਾਹਮਣੇ ਆਇਆ। ਇਹ ਕਮਲ ਕਿਸ਼ੋਰ ਯਾਦਵ ਤੇ ਜਸਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਹੁਣ ਇਹਨਾਂ ਦੇ ਹੱਕ ਵਿੱਚ ਸੁਨੀਲ ਜਾਖੜ ਜੀ ਖੜ ਰਹੇ ਨੇ, ਉਹ ਨਜ਼ਰ ਆ ਰਹੇ ਨੇ, ਤੇ ਥੋੜਾ ਜਿਹਾ ਇਹ ਸਮਝੋਂ ਬਾਹਰ ਹੈ ਵੀ ਕਿ ਰਾਜਨੀਤੀ ਜੋ ਹੈ ਉਹ ਕੀ ਕੀ ਕਰਾਈ ਜਾ ਰਹੀ ਹੈ ਹੁਣ ਇਸ ਵੇਲੇ।
ਦੇਖੋ, ਇੱਦਾਂ ਹੈ ਕਿ ਜਿਹੜੇ ਇਹ ਦੋ ਆਈਏਐਸ ਅਫਸਰ ਨਹੀਂ ਇਕੱਲੇ ਸਸਪੈਂਡ ਹੋਏ। ਪਿਛਲੇ ਸਮੇਂ ਦੇ ਦੌਰਾਨ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕੁੱਲ 15 ਦੇ ਕਰੀਬ ਜਿਹੜੇ ਨੇ ਉਹ ਅਧਿਕਾਰੀ ਜਿਹੜੇ ਉਹਨਾਂ ਦੇ ਤੇ ਗਾਜ ਗਿਰੀ ਹੈ, ਉਹਨਾਂ ਨੂੰ ਸਸਪੈਂਡ ਕੀਤਾ।
ਜੀ।
ਜਦੋਂ ਇੱਕ ਸਾਲ ਖਤਮ ਹੋਣ ਵਾਲਾ ਸੀ ਸਰਕਾਰ ਦਾ, ਜਦੋਂ ਇੱਕ ਸਾਲ ਜਦੋਂ 22 ਤੋਂ 23 ਜਦੋਂ ਖਤਮ ਹੋਣ ਵਾਲਾ ਸੀ, ਤਾਂ ਉਦੋਂ ਪੀਸੀਐਸ ਅਫਸਰ ਜਿਹੜੀ ਐਸੋਸੀਏਸ਼ਨ ਸੀ, ਉਹਨੇ ਧਮਕੀ ਦਿੱਤੀ ਸੀਗੀ ਵੀ ਅਸੀਂ ਜਿਹੜੀ ਆ ਉਹ ਜੀ ਉਹ 'ਤੇ ਚਲੇ ਜਾਵਾਂਗੇ, ਆਪਣਾ ਪੈਨ ਡਾਊਨ ਜਿਹੜੀ ਆ ਉਹ ਹੜਤਾਲ ਕਰ ਦਾਂਗੇ। ਤਾਂ ਉਦੋਂ ਸਰਕਾਰ ਦੀ ਸਖਤੀ ਦੇ ਨਾਲ ਜਿਹੜਾ ਉਹ ਇਹ ਨਹੀਂ ਹੋ ਸਕਿਆ।
ਜੀ।
ਫਿਰ ਬਹੁਤ ਸਾਰੇ ਅਫਸਰ ਜਿਹੜੇ ਸੀਗੇ ਅਜਿਹੇ ਹੋਏ ਜਿਹੜੇ ਕਿ ਡੈਪੂਟੇਸ਼ਨ ਦੇ ਉੱਤੇ ਚਲੇ ਗਏ, ਆਪਣਾ ਇੱਥੋਂ ਨਿਕਲ ਗਏ, ਆਪਣਾ ਵੀ ਅਸੀਂ ਜਿੰਨੀ ਦੇਰ ਤੱਕ ਸਰਕਾਰ ਆ ਉਹ ਕੇਂਦਰ ਦੀ ਡੈਪੂਟੇਸ਼ਨ ਤੇ ਚਲੇ ਗਏ ਆਈਏਐਸ ਅਫਸਰ ਸੀਗੇ ਜਿਹੜੇ। ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਇਹ ਦੋਸ਼ ਲੱਗ ਰਹੇ ਨੇ ਕਿ ਜਿਹੜੇ ਸਰਕਾਰ ਹੈ ਉਹ ਆਪਣੇ ਢੰਗ ਦੇ ਨਾਲ, ਆਪਣੇ ਫੈਸਲਿਆਂ ਦੇ ਨਾਲ, ਆਪਣੇ ਜਿਹੜੀ ਹੁਕਮਾਂ ਨੂੰ ਥੋਪ ਕੇ ਤੇ ਪਬਲਿਕ ਦੇ ਵਿਰੁੱਧ ਕੰਮ ਕਰਨਾ ਚਾਹ ਰਹੀ ਹੈ।
ਜੀ।
ਪਰ ਉਹ ਅਫਸਰ ਜਿਹੜੇ ਨੇ ਉਹ ਆਪਣੇ ਅਹੁਦੇ ਦੀ ਜਿਹੜੀ ਉਹ ਸਾਖ ਨੂੰ ਬਚਾਉਣ ਲਈ ਉਹ ਉਹਨਾਂ ਦੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈਗੇ, ਤੇ ਇਸ ਕਰਕੇ ਜਿਹੜੇ ਅਫਸਰ ਨਹੀਂ ਮੰਨਦੇ ਉਹਨਾਂ ਨੂੰ ਜਾਂ ਤਾਂ ਸਸਪੈਂਡ ਕਰ ਦਿੱਤਾ ਜਾਂਦਾ ਜਾਂ ਫਿਰ ਉਹਨਾਂ ਦੇ ਨਾਲ ਉਹਨਾਂ ਦੀ ACR ਖਰਾਬ ਕਰ ਦਿੱਤੀ ਜਾਂਦੀ ਹੈ।
ਜੀ।
ਤਾਂ ਉਹ ACR ਵੀ ਬਹੁਤ ਸਾਰੇ ਲੋਕਾਂ ਦੀ ਖਰਾਬ ਹੋਈ ਹੈ। ਹੁਣ ਦੂਜੇ ਪਾਸੇ ਜੇਕਰ ਆਪਾਂ ਸਰਕਾਰ ਦੀ ਗੱਲ ਸੁਣੀਏ ਤਾਂ ਸਰਕਾਰ ਇਹ ਕਹਿੰਦੀ ਹੈ ਕਿ ਪੁਰਾਣੇ ਸਮਿਆਂ ਦੇ ਉੱਤੋਂ ਜਿਹੜੇ IAS, IPS ਜਾਂ ਜਿੰਨੇ ਵੀ ਅਧਿਕਾਰੀ, ਜਿੰਨੇ ਵੀ PCS ਜਾਂ ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਲਾਏ ਹੋਏ ਨੇ, ਉਹਨਾਂ ਦੀ ਕਿਤੇ ਨਾ ਕਿਤੇ ਸੰਢਗੰਢ ਜਿਹੜੀ ਹੈਗੀ ਆ ਉਹ ਪੁਰਾਣੇ ਪਾਰਟੀਆਂ ਦੇ ਨਾਲ ਵੀ ਹੈ ਜਿਹੜੀਆਂ ਸੱਤਾ 'ਚ ਰਹਿ ਚੁੱਕੀਆਂ ਨੇ। ਫਿਰ ਦੂਜੇ ਪਾਸੇ ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਵੀ ਦੋਸ਼ ਲੱਗੇ ਹੋਏ ਨੇ ਵੀ ਉਹਨਾਂ ਨੇ ਪੈਸਾ ਖਾਧਾ ਜਾਂ ਜੋ ਵੀ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ, ਜਿਨ੍ਹਾਂ ਦੇ ਤਹਿਤ ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਜੀ।
ਅਦਾਲਤੀ ਹੁਕਮਾਂ ਦੇ ਤਹਿਤ ਵੀ ਜਿਹੜੀ ਆ ਉਹਨਾਂ ਦੇ ਉੱਤੇ ਕਾਰਵਾਈਆਂ ਹੋਈਆਂ ਨੇ ਕਿ ਅਦਾਲਤਾਂ ਨੇ ਸਰਕਾਰਾਂ ਨੂੰ ਖਿੱਚਿਆ ਵੀ ਤੁਸੀਂ ਇਸ ਮਾਮਲੇ ਦੇ ਉੱਤੇ ਕੁਝ ਨਹੀਂ ਕੀਤਾ, ਸਰਕਾਰਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਇਹਨਾਂ ਅਫਸਰਾਂ ਦੀ ਜ਼ਿੰਮੇਵਾਰੀ ਸੀ, ਜਿਨ੍ਹਾਂ ਨੇ ਨਹੀਂ ਕੀਤਾ ਤੇ ਅਸੀਂ ਇਹਨਾਂ ਨੂੰ ਸਸਪੈਂਡ ਕਰਤਾ।
ਜੀ।
ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕੰਟਰੋਵਰਸੀ ਹੋ ਰਹੀ ਹੈ, ਇਹਦੇ 'ਚ ਸਿਆਸਤ ਖੇਡ ਰਹੀ ਹੈ ਕਿਤੇ ਨਾ ਕਿਤੇ। ਵਿਰੋਧੀ ਧਿਰਾਂ ਕੁਝ ਕਹਿ ਰਹੀਆਂ ਨੇ, ਉਹਦੇ 'ਚ ਕੁਝ ਕਰਨੀ ਹੈ। ਸੱਚ ਇਹਦੇ ਵਿੱਚ ਸਿਰਫ ਉਹ ਉਦੋਂ ਪਤਾ ਲੱਗੂਗਾ ਜਦੋਂ ਇਹਨਾਂ ਦੀਆਂ ਜਿਹੜੇ ਇਹਨਾਂ ਤੇ ਇਲਜ਼ਾਮ ਜਾਂ ਜਿਹੜੇ ਇਹਨਾਂ ਦੀ ਚਾਰਜ ਸ਼ੀਟਾਂ ਹੋਣਗੀਆਂ ਉਹਨਾਂ ਨੂੰ ਜਨਤਕ ਹੋ, ਜਦੋਂ ਉਹ ਜਨਤਕ ਹੋਣਗੀਆਂ, ਜਿਹੜੇ ਚਾਰਜ ਸ਼ੀਟਾਂ ਜਨਤਕ ਹੋਣਗੀਆਂ, ਉਹਨਾਂ ਵੱਲੋਂ ਦਿੱਤੇ ਬਿਆਨ ਜਿਹੜੇ ਨੇ ਉਹ ਜਨਤਕ ਹੋਣਗੇ, ਜਾਂ ਫਿਰ ਜਿਹੜੇ ਐਂਡ ਦੇ ਵਿੱਚ ਕਨਕਲੂਜਨ ਨਿਕਲੇਗਾ ਉਹਦਾ ਉਹ ਜਨਤਕ ਹੋਣਗੇ, ਫਿਰ ਹੀ ਅਸਲ ਦੇ ਵਿੱਚ ਇਹਨਾਂ ਦਾ ਪਤਾ ਲੱਗ ਸਕੇਗਾ।
ਜੀ। ਜੀ ਸਰ, ਮੁੱਦੇ ਤਾਂ ਹੋਰ ਵੀ ਨੇ ਪਰ ਸਮਾਂ ਘੱਟ ਹੋਣ ਕਰਕੇ ਇਜਾਜ਼ਤ ਚਾਹਾਂਗੇ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਮੇਰੀ ਵੀ ਸੁਣੋ ਦੇਖ ਰਹੇ ਦਰਸ਼ਕਾਂ ਦਾ ਸਾਡੇ ਨਾਲ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਇਹੋ ਜਿਹੇ ਹੋਰ ਮੁੱਦੇ ਲੈ ਕੇ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।